ਇਸ ਵਕਤ ਅਸੀਂ ਖੜੇ ਆਂ ਰਾਜਪੁਰਾ ਦੇ ਪੁਰਾਣਾ ਰਾਜਪੁਰਾ ਦੇ ਗੁੱਗਾ ਮਾੜੀ ਦੇ ਮੰਦਿਰ ਦੇ ਬਾਹਰ ਜਿੱਥੇ ਕੀ ਜੋ ਹੈ ਇਹ ਪ੍ਰਾਚੀਨ ਗੁੱਗਾ ਮਾੜੀ ਜੋ ਹੈ ਇੱਥੇ ਆਸ-ਪਾਸ ਦੇ ਲੋਕਾਂ ਵੱਲੋਂ ਮੱਥਾ ਟੇਕ ਕੇ ਇੱਥੇ ਆਪਣੀ ਮਨੋ ਕਾਮਨਾਵਾਂ ਪੂਰਨ ਕਰਨ ਦਾ ਮੱਥਾ ਟੇਕਿਆ ਜਾਂਦਾ ਹੈ ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਪਿਛਲੀ ਦਿਨੀ ਜੋ ਹੈ ਗੁੱਗਾ ਨੌਵੀਂ ਜੋ ਹੈ ਪੂਰੇ ਸ਼ਰਦਾ ਤੇ ਉਤਸ਼ਾਹ ਦੇ ਨਾਲ ਮਨਾਈ ਗਈ ਤੇ ਇਸ ਤੋਂ ਬਾਅਦ ਅੱਜ ਦੇ ਦਿਨ ਇੱਥੇ ਜੋ ਹੈ ਨੌਜਵਾਨਾਂ ਵੱਲੋਂ ਖੇਡ ਦਾ ਪ੍ਰੋਗਰਾਮ ਕੀਤਾ ਗਿਆ ਹੈ ਇਸ ਸਬੰਧ ਵਿੱਚ ਅਤੇ ਸਾਬਕਾ ਹਲਕਾ ਵਿਧਾਇਕ ਸਰਦਾਰ ਹਰਦਿਆਲ ਸਿੰਘ ਕੰਬੋਜ ਆਪਣੀ ਪੂਰੀ ਟੀਮ ਦੇ ਨਾਲ ਇੱਥੇ ਪਹੁੰਚੇ ਤੇ ਜੋ ਖਿਡਾਰੀਆਂ ਨੇ ਇਸ ਕੁਸ਼ਤੀ ਮੁਕਾਬਲੇਾਂ ਵਿੱਚ ਬਾਲੀਬਾਲ ਵਿੱਚ ਜੋ ਜਿਨ੍ਹਾਂ ਨੇ ਭਾਗ ਲਿੱਤਾ ਉਹਨਾਂ ਨੂੰ ਉਹਨਾਂ ਨੇ ਹੌਸਲਾ ਵਧਾਉਂਦੇ ਹੋਏ ਉਹਨਾਂ ਨੂੰ ਆਸ਼ੀਰਵਾਦ ਦਿੱਤਾ ਤੇ ਨਾਲੇ ਇੱਥੇ ਗੂਗਾ ਮਾੜੀ ਵਿੱਚ ਮੱਥਾ ਵੀ ਟੇਕਿਆ ਇਸ ਬਾਰੇ ਹੋਰ ਉਹਨਾਂ ਦਾ ਕੀ ਕਹਿਣਾ ਹੈ ਉਸ ਬਾਰੇ ਅਸੀਂ ਜ਼ਿਆਦਾ ਜਾਣਕਾਰੀ ਲਈ ਉਹਨਾਂ ਨਾਲ ਗੱਲਬਾਤ ਕਰਾਂਗੇ ਉਹਨਾਂ ਕੋਲ ਪੁੱਛਾਂਗੇ ਕਿ ਅੱਜ ਦੇ ਦਿਨ ਦਾ ਇਹਨਾਂ ਨੂੰ ਇਹਨਾਂ ਦਾ ਹੋਰ ਕੀ ਕਹਿਣਾ ਹੈ ਤੇ ਜੋ ਨੌਜਵਾਨ ਖਿਡਾਰੀ ਇੱਥੇ ਨਸ਼ਾ ਤੋਂ ਦੂਰ ਹੋ ਕੇ ਇੱਥੇ ਆਪਣਾ ਆ ਆਪਣੀ ਖੇਡਾਂ ਵਿੱਚ ਮਸਤ ਹੈ ਉਹਨਾਂ ਨੂੰ ਕਿਸ ਤਰ੍ਹਾਂ ਉਹ ਆਸ਼ੀਰਵਾਦ ਦਿੰਦੇ ਨੇ ਜਤਿੰਦਰ ਲਕੀ A1 ਪੰਜਾਬੀ ਰਾਜਪੁਰਾ ਸਰ ਅੱਜ ਗੁੱਗਾ ਮਾੜੀ ਤੇ ਤੁਸੀਂ ਮਤਲਬ ਟੇਕਣ ਆਏ ਹੋ ਸਰ ਠੀਕ ਹੈ ਕੱਲ ਐਸਸੀਸੀ ਗੁੱਗਾ ਨੋਮੀਂਦਾ ਜਿਹੜਾ ਸੀਗਾ ਪਵਿੱਤਰ ਤਿਹਾਰ ਜਿੱਥੇ ਦਾ ਸੀ ਬਾਕੀ ਥਾਂ ਤੇ ਵੀ ਅਸੀਂ ਗਏ ਸੀ ਇਸ ਥਾਂ ਤੇ ਮੈਂ ਸਾਡੀ ਬਹੁਤ ਪ੍ਰਾਤਨ ਜਿਹੜੀ ਇਹ ਗੁੱਗਾ ਮਾੜੀ ਹੈਗੀ ਆ ਪੁਰਾਣਾ ਰਾਜਪੁਰਾ ਦੇ ਅੰਦਰ ਅਸੀਂ ਹਰ ਸਾਲ ਹੀ ਇੱਥੇ ਮੇਰੀ ਪੂਰੀ ਟੀਮ ਅਸੀਂ ਇੱਥੇ ਆਉਂਦੇ ਆ ਅ ਅਰਦਾਸ ਕਰਨ ਦੇ ਲਈ ਆਸ਼ੀਰਵਾਦ ਲੈਣ ਦੇ ਲਈ ਪੂਰੇ ਇਲਾਕੇ ਦੀ ਜਨਤਾ ਦੇ ਵਾਸਤੇ ਤੇ ਅਰਦਾਸ ਕਰਕੇ ਜਾਂਦੇ ਆ ਕਿ ਉਹਨਾਂ ਦੇ ਪਰਿਵਾਰਾਂ 'ਚ ਸੁੱਖ ਸ਼ਾਂਤੀ ਰਹੇ ਇਸ ਗੱਲ ਦੀ ਮੈਨੂੰ ਬੜੀ ਖੁਸ਼ੀ ਆ ਕਿ ਜਿੰਨੀ ਵੀ ਇਹ ਪ੍ਰਬੰਧਕ ਕਮੇਟੀ ਹੈ ਪਿਕਪਾਲ ਸਿੰਘ ਜੀ ਸਾਡੇ ਹਮਨਸੂ ਤੰਮੀ ਉਹਨੀ ਤੇ ਨਾਲ ਹੀ ਸਾਡੇ ਸੰਜੇ ਬੱਗਾ ਜੀ ਜਿਹੜੇ ਸਾਡੇ ਵਕੀਲ ਨੇ ਇੱਕ ਪੂਰੀ ਟੀਮ ਸਾਡੀ ਜਿਹੜੀ ਇਸ ਏਰੀਏ ਦੀ ਹੈਗੀ ਆ ਉਹ ਇਸ ਸਾਰੀ ਸੰਸਥਾ ਦੀ ਬਹੁਤ ਦੇਖਰੇਖ ਕਰਦੇ ਆ ਅਤੇ ਹਰ ਥਾਂ ਉਹ ਇੱਥੇ ਇਕੱਲਾ ਧਾਰਮਿਕ ਤੌਰ ਤੇ ਨਹੀਂ ਤੇ ਅੱਜ ਜਿਹੜੀ ਸਮੇਂ ਦੀ ਲੋੜ ਆ ਕਿਉਂਕਿ ਪੰਜਾਬ ਦੀ ਧਰਤੀ ਜਿਹੜੀ ਗੁਰੂਆਂ ਪੀਰਾਂ ਦੀ ਧਰਤੀ ਹੈ ਇਸ ਧਰਤੀ ਤੇ ਕਦੇ ਦੁੱਧ ਦੀਆਂ ਨਗੀਆਂ ਬੜਿਆ ਕਰਦੇ ਪੱਗੀਆਂ ਕਰਦੇ ਸੀ ਪਰ ਅੱਜ ਦੁੱਖ ਦੀ ਗੱਲ ਇਹ ਆ ਕਿ ਅੱਜ ਦਸ਼ੇ ਬਹੁਤ ਜ਼ਿਆਦਾ ਪੰਜਾਬ ਦੀ ਧਰਤੀ ਤੇ ਆ ਪਰ ਇਹ ਜਿਹੜੀ ਕਮੇਟੀ ਆ ਸਾਡੀ ਇਹ ਇਹਨਾਂ ਗੱਲਾਂ ਤੋਂ ਦੂਰ ਰੱਖਣ ਦੇ ਲਈ ਸਾਡੇ ਬੱਚਿਆਂ ਨੂੰ ਹਰ ਮਤਲਬ ਕਿ ਹਮੇਸ਼ਾ ਜੋੜਨ ਦੇ ਲਈ ਇੱਥੇ ਨਿਤ ਇਹਨਾਂ ਨੇ ਬਾਲੀਬਾਲ ਦਾ ਕੋਰਟ ਬਣਾਇਆ ਹੋਇਆ ਤੇ ਵਾਲੀਬॉल ਦਾ ਇਹ ਟੂਰਨਾਮੈਂਟ ਹਰ ਸਾਲ ਕਰਾਉਂਦੇ ਆ ਤੇ ਇੱਥੇ ਜਿਹੜੀਆਂ ਕੁਸ਼ਤੀ ਖੇਡ ਜਿਹੜੀ ਸਾਨੂੰ ਵਿਰਸੇ ਚ ਮਿਲੀ ਹੋਈ ਹੈਗੀ ਸਾਡੇ ਗੁਰੂ ਸਹਿਬਾਨ ਨੇ ਕਬੱਡੀ ਦਾ ਤੇ ਜਿਹੜਾ ਕੁਸ਼ਤੀ ਦਾ ਜਿਹੜਾ ਹੈਗਾ ਉਹ ਸਾਨੂੰ ਵਿਰਸੇ ਚ ਦਿੱਤਾ ਸੀ ਤੇ ਉਹ ਕੁਸ਼ਤੀ ਜਿਹੜੀ ਹੈਗੀ ਇੱਥੇ ਦੰਗਲ ਉਹ ਕਰਾਉਂਦੇ ਆ ਤੇ ਅੱਜ ਜਿਹੜਾ ਕੁਸ਼ਤੀਆਂ ਦਾ ਦੰਗਲ ਸੀ ਉਹਦੇ ਵਿੱਚ ਅਸੀਂ ਇੱਥੇ ਸ਼ਾਮਲ ਹੋਣ ਦੇ ਲਈ ਆਏ ਆ ਤਾਂ ਮੈਂ ਜਿਹੜੇ ਵੀ ਪਹਿਲਵਾਨ ਬੜੀ ਦੂਰੋਂ ਦੂਰ ਉਤਰਾੰਚਲ ਤੱਕ ਦੇ ਜਿਹੜੇ ਪਹਿਲਵਾਨ ਇੱਥੇ ਆਏ ਹੋਏ ਹੈਗੇ ਆ ਤਾਂ ਮੈਂ ਜਿਹੜੇ ਜਿੱਤੇ ਆ ਉਹਨਾਂ ਨੂੰ ਵੀ ਵਧਾਈ ਦਿੰਦਾ ਇਹ ਜਿਹੜੇ ਪਿੱਛੇ ਰਹਿ ਗਏ ਉਹਨਾਂ ਦੀ ਹੌਸਲਾ ਫੁਜਾਈ ਹੈ ਸਾਡੇ ਵੱਲੋਂ ਕਿ ਆਉਣ ਵਾਲੇ ਸਮੇਂ ਦੇ ਲਈ ਉਹ ਤਿਆਰੀ ਕਰਨ। ਸੋ ਇਸ ਕਰਕੇ ਜਿਹੜਾ ਇਹ ਸਾਡਾ ਪੁਰਾਤਨ ਸਥਾਨ ਆ ਬੜੇ ਇਲਾਕੇ ਦੀ ਦੇ ਵਿੱਚ ਬੜੀ ਬਹੁਤ ਵੱਡੀ ਮਾਨਤਾ ਦੂਰੋਂ ਦੂਰੋਂ ਲੋਕ ਆ ਕੇ ਆਪਣੇ ਪਰਿਵਾਰਾਂ ਦੇ ਲਈ ਅਰਦਾਸ ਕਰਕੇ ਜਾਂਦੇ। ਸਰ ਕੀ ਕਹਿਣਾ ਚਾਹੁੰਦੇ ਹੋ ਹਲਕਾ ਨਿਵਾਸੀ? ਬੇਟਾ ਇਹ ਹੀ ਕਹਾਂਗਾ ਅੱਜ ਦੇ ਦਿਨ ਦੇ ਉੱਤੇ। ਠੀਕ ਹੈ ਜੇ ਜਿਹੜਾ ਡਿਸੀਜਨ ਤੁਸੀਂ ਪਿੱਛੇ 2022 ਚ ਲਿਆ ਸੀਗਾ ਅੱਜ ਬਹੁਤ ਭਾਰੀ ਨੁਕਸਾਨ ਹੋਇਆ। ਮੈਂ ਹੁਣ ਇਹ ਸਾਹਮਣੇ ਭਾਰਤਾ ਦੇਖੋ ਤੁਸੀਂ ਸਾਡਾ ਇਹ ਤੁਸੀ ਇੱਥੇ ਦਿਖਾ ਪਾਉਂ ਇਹ ਪਾਰਕ ਮੈਂ ਤੇ ਮੇਰੀ ਪੂਰੀ ਟੀਮ ਨੇ ਮੇਰੇ ਸਾਥੀਆਂ ਨੇ ਮਿਲ ਕੇ ਬਣਾਇਆ ਤੇ ਇੱਥੇ ਇਹਨਾਂ ਮੈਨੂੰ ਹੁਣੇ ਕੋਈ ਬੰਦੇ ਆਰਟੀਆਈ ਦਿਖਾਰੇ ਸੀਗੇ ਲਈ ਹੋਈ ਕਿ ਇਹਨਾਂ ਨੇ ਆਰਟੀਆਈ ਮੰਗੀ ਤੇ ਇੱਥੇ ਕੋਈ ਵੀ ਸਰਕਾਰ ਦਾ ਪੈਸਾ ਨਹੀਂ ਲੱਗਿਆ ਹੋਇਆ ਇਹ ਸਾਰਾ ਅਸੀਂ ਆਪਣੇ ਪੂਰੇ ਸਾਥੀਆਂ ਨਾਲ ਮਿਲ ਕੇ ਜਿਹੜਾ ਇਹ ਬਣਾਇਆ ਸੀ ਨੀਰਬੋਟ ਕਈ ਕਰੋੜ ਰੁਪਏ ਇਹਦੇ ਤੇ ਲੱਗਿਆ ਸੀਗਾ ਪਰ ਅੱਜ ਮੈਨੂੰ ਦੁੱਖ ਹੁੰਦਾ ਹੈ ਇੱਥੇ ਦੇਖ ਕੇ ਕਿ ਮੇਰੇ ਖਿਆਲ ਆ ਵੀ ਕਟਾ-ਕਟ 5-5 ਫੁੱਟ ਉੱਥੇ ਘਾਓ ਗਿਆ ਉਹ ਕਿਉਂ ਬਦੌਲਤ ਕਿ ਇਹ ਜਿਹੜੀ ਇੱਥੇ ਦੀ ਐਮ.ਐਲ.ਏ ਹੈਗੀ ਨੀਨਾ ਮਿੱਤਲ ਉਹਦੇ ਉਹਦਾ ਪਤੀ ਹੈ ਜਿਹੜੇ ਉਹਨਾਂ ਦੀ ਹੰਕਾਰਵਾਜੀ ਉਹਨਾਂ ਦੇ ਹੰਕਾਰ ਕਰਕੇ ਕਾਰਨ ਹੈ ਕਿ ਜਿਹੜੀ ਉਹਦੀ ਕਮੇਟੀ ਬਣੀ ਹੋਈ ਹੈਗੀ ਆ ਇਸ ਜਿਹੜੀ ਪਾਰਕ ਦੀ ਤਾਂ ਉਹਨਾਂ ਦੀ ਜਿਹੜੀ ਹੈਗੀ ਆ ਉਹਨੂੰ ਮੇਨਟੇਨ ਕਰਨ ਦੇ ਲਈ ਜਿਹੜਾ ਬਾਕੀ ਪਾਰਕਾਂ ਨੂੰ ਵੀ ਦਿੰਨੇ ਆ ਤਾਂ ਇਹ ਪਾਰਕ ਦੀ ਜਿਹੜੀ ਮੇਨਟੇਨੈਂਸ ਦਾ ਜਿਹੜਾ ਖਰਚਾ ਜਿਹੜਾ ਸਰਕਾਰ ਵੱਲੋਂ ਮਿਲਦਾ ਉਹ ਰੋਕ ਦਿੱਤਾ ਗਿਆ ਉਹਨਾਂ ਦੇ ਕਹਿਣ ਦੇ ਉੱਤੇ ਰੋਕ ਦਿੱਤਾ ਗਿਆ ਤੇ ਈਓ ਨੂੰ ਮੈਂ ਕਹਾਂਗਾ ਕਿ ਤੂੰ ਭਾਈ ਇਹ ਜਲਦੀ ਪੈਸਾ ਰੀਲੀਜ਼ ਕਰ ਦੇ ਨਹੀਂ ਤਾਂ ਹੋ ਸਕਦਾ ਕਿ ਅਸੀਂ ਇਕੱਠੇ ਹੋ ਕੇ ਜਿਹੜਾ ਕੋ ਸੰਘਰਸ਼ ਦਾ ਰਾਹ ਵਿਢਿਆ ਜਾਵੇ ਇਸ ਦੇ ਲਈ ਸੋ ਹੋਰ ਵੀ ਮੈਂ ਇਲਾਕੇ ਦੇ ਜਿਹੜੇ ਨੌਜਵਾਨ ਬੱਚੇ ਆ ਉਹਨਾਂ ਨੂੰ ਕਹਾਂਗਾ ਕਿ ਦੇਖੋ ਅੱਜ ਸਮੇਂ ਦੀ ਜ਼ਰੂਰਤ ਆ ਜਿਹੜਾ ਪੰਜਾਬ ਦੀ ਧਰਤੀ ਤੇ ਬਹੁਤ ਭਾਰੀ ਜਿਹੜਾ ਨੁਕਸਾਨ ਹੋ ਗਿਆ ਤੇ ਉਹਨੂੰ ਬਚਾਉਣ ਦੇ ਲਈ ਸਾਨੂੰ ਅਧਿਆਤਮਿਕ ਤੌਰ ਤੇ ਜਿਹੜਾ ਜੁੜਨਾ ਚਾਹੀਦਾ ਕਿਉਂਕਿ ਜੇ ਸਾਨੂੰ ਸਾਡੇ ਧਰਮ ਦਾ ਗਿਆਨ ਹੋਏਗਾ ਤੇ ਸਾਨੂੰ ਉਹਦੇ ਨਾਲ ਨਾਲ ਸਾਨੂੰ ਸਿੱਖਿਆ ਮਿਲਦੀ ਆ ਕਿ ਅਸੀਂ ਇਹਨਾਂ ਬੁਰਾਈਆਂ ਤੋਂ ਦੂਰ ਰਹੀਏ ਇੱਕ ਮੈਂ ਥੋੜੀ ਜਿਹੀ ਜ਼ਰੂਰ ਗੱਲ ਕਰਾਂਗਾ ਤੇ 2-3 ਦਿਨ ਪਹਿਲਾਂ ਮੈਂ ਦੇਖ ਰਿਹਾ ਸੀਗਾ ਕਿ ਜਿਹੜੇ ਆਮ ਆਦਮੀ ਪਾਰਟੀ ਦੇ ਉਰੇ ਲਾਏ ਆ ਦਿੱਲੀ ਤੋਂ ਜਿਹੜੇ ਅੰਚਾਰ ਜਲਾਏ ਹੈਗੇ ਆ ਮਿਸਟਰ ਮਨੀਸ਼ ਸੋਦੀਆ ਜੀ ਜਿਹੜੇ ਲਾਏ ਹੈਗੇ ਆ ਉਹਨਾਂ ਦੀ ਕਿ ਮੈਂ ਵੀਡੀਓ ਦੇਖ ਰਿਹਾ ਸੀਗਾ ਕਿ ਜਿਹਦੇ ਵਿੱਚ ਉਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਧਮਕੀ ਦਿੱਤੀ ਆ ਤੇ ਉਹ ਆਪਣੇ ਵਰਕਰਾਂ ਨੂੰ ਉਹ ਕਹਿ ਰਹੇ ਹੈਗੇ ਆ ਕਿ ਇਸ ਜਿਹੜੀਆਂ 2000 ਦੀਆਂ ਚੋਣਾਂ ਦੇ ਵਿੱਚ ਆਪਾਂ ਨੇ ਸਾਰਾ ਧਾਮ ਸਾ ਜਿਹੜਾ ਸ਼ਾਮ-ਦਾਮ ਦੰਡ ਵੇਦ ਚੂਠ ਭਰੇ ਕੁੱਟਮਾਰ ਕਰਕੇ ਆਪਾਂ ਨੇ ਜਿਹੜੀ ਪੰਜਾਬ ਦੇ ਲੋਕਾਂ ਤੋਂ ਸਤਾ ਹੱਤਿਆਣੀਆਂ ਮੈਂ ਇੰਨਾ ਕ ਕਹਾਗਾ ਸਸੋਧੀਆ ਜੀ ਨੂੰ ਕਿ ਠੀਕ ਹੈ ਤੁਸੀਂ ਸ਼ਾਇਦ ਪੰਜਾਬ ਦੇ ਇਤਿਹਾਸ ਨੂੰ ਭੁੱਲੀ ਬੈਠੇ ਆ ਤੁਸੀਂ ਹਿਸਟਰੀ ਕੱਢ ਕੇ ਦੇਖੋ ਜਦੋਂ ਇਹ ਦੇਸ਼ ਦੀ ਆਜ਼ਾਦੀ ਮਿਲੀ ਤਾਂ ਸਭ ਤੋਂ ਵੱਡੀਆਂ ਕੁਰਬਾਨੀਆਂ ਪੰਜਾਬ ਦੇ ਲੋਕਾਂ ਨੇ ਦਿੱਤੀਆਂ ਹੋਈਆਂ ਸੀਗੀਆਂ ਇਸ ਮੁਲਕ ਨੂੰ ਆਜ਼ਾਦ ਕਰਾਉਣ ਦੇ ਲਈ ਇਹ ਤੁਸੀਂ ਕਿਵੇਂ ਸੋਚ ਸਕਦੇ ਹੈਗੇ ਕਿ ਪੰਜਾਬ ਦੇ ਅੰਦਰ ਭਰਾਵਾਂ ਭਰਾਵਾਂ ਨੂੰ ਲੜਾ ਕੇ ਤੁਸੀਂ ਉਹਰੇ ਗੁੰਡਾਗਰਦੀ ਕਰਾਓ ਇਹ ਕੁੱਟਮਾਰ ਕਰਾਓ ਤਾ ਕਿਸੇ ਨੇ ਅੱਗੇ ਚੂੜੀਆਂ ਨਹੀਂ ਪਾਈਆਂ ਹੋਈਆਂ ਇਹ ਜੀ ਸੋਚ ਨਾ ਤੁਸੀਂ ਅਪਣਾਓ ਤੇ ਇਹਦੀ ਹਰ ਜਿੱਥੇ ਬਾਕੀ ਪਾਰਟੀਆਂ ਦੇ ਲੋਕ ਨਖੇਦੀ ਕਰ ਰਹੇ ਮੈਂ ਨਿੱਜੀ ਤੌਰ ਤੇ ਵੀ ਇਸ ਗੱਲ ਨੂੰ ਬਹੁਤ ਕੰਡੈਮਨ ਕਰਦਾ ਤੇ ਪੰਜਾਬ ਦੇ ਲੋਕਾਂ ਨੂੰ ਇਹ ਕਹਾਂਗਾ ਠੀਕ ਹੈ ਕਿ ਜੇ ਤੁਸੀਂ ਗਮਰਾਹ ਹੋ ਗਏ ਸੀ ਪਿਛਲੀ ਵਾਰੀ ਪਰ ਹੁਣ ਆਪਾਂ ਨੇ ਬਿਲਕੁਲ ਐਸਾ ਕੋਈ ਫੈਸਲਾ ਨਹੀਂ ਲੈਣਾ ਜਿਹੜਾ ਇਹਨਾਂ ਦੇ ਕਹਾਤੇ ਹੋਵੇ ਅਸੀਂ ਆਪਣਾ ਭਾਈਚਾਰਾ ਕੈਮਰਾ ਠੀਕ ਹੈ ਵੋਟਾਂ ਆਉਂਦੀਆਂ ਜਾਂਦੀਆਂ ਰਹਿਣੀਆਂ ਪਰ ਸਾਡੇ 'ਚ ਕੋਈ ਡਰੇ ਕਿਸੇ ਦੇ ਕੋਈ ਆ ਕੇ ਬਾਹਰੋਂ ਸਾਨੂੰ ਡਰਾੜ ਪਾਵੇ ਤਾਂ ਉਹ ਕਿਸੇ ਨੂੰ ਬਰਦਾਸ਼ਤ ਨਹੀਂ ਹੋਏਗਾ ਉਸਾ ਪੂਰੇ ਪੰਜਾਬ ਦੇ ਨਾਲ ਨਾਲ ਰਾਜਪੁਰਾ ਦਾ ਲਾਅ ਐਂਡ ਆਰਡਰ ਬਹੁਤ ਖਰਾਬ ਹੋ ਜਾਵਾ ਹੈ ਰੋਮ ਰੋਟਾਂ ਘੁਆ ਹੋ ਰਹੀਆਂ ਕੱਤਲੇ ਵੈਸੇ ਪੂਰੇ ਪੰਜਾਬ ਦੇ ਅੰਦਰ ਲਾਅ ਐਂਡ ਆਰਡਰ ਦੀ ਬਹੁਤ ਵੱਡੀ ਪ੍ਰੋਬਲਮ ਆ ਪਰ ਰਾਜਪੁਰੇ ਦੇ ਅੰਦਰ ਤਾਂ ਬਹੁਤ ਮਾੜਾ ਹਾਲ ਆ ਤੁਸੀਂ ਰੋਜ਼ ਦੇਖ ਲਓ 10 10 ਦੁਕਾਨਾਂ ਦੇ ਸ਼ਟਰ ਟੁੱਟਦੇ ਆ ਰੋਜ਼ ਘਰਾਂ ਦੇ ਤਾਲੇ ਟੁੱਟਦੇ ਆ ਕੋਈ ਸਾਡੀ ਭੈਣ ਇੱਥੇ ਨਹੀਂ ਜਾ ਸਕਦੀ ਆਪਣਾ ਕੰਨਾਂ ਚ ਵਾਲੀਆਂ ਪਾ ਕੇ ਸ਼ਹਿਰ ਨਹੀਂ ਕਰ ਸਕਦੀ ਗਲ ਚ ਚੇਹਨੀ ਨਹੀਂ ਪਾ ਸਕਦੀ ਕੋਈ ਬੱਚੀ ਬਾਈਕ ਨਹੀਂ ਲੈ ਕੇ ਜਾ ਸਕਦੀ ਹਰ ਰੋਜ਼ ਜਿਹੜੇ ਲੁੱਟੇ ਜਾ ਰਹੇ ਹੈਗੇ ਲੋਕ ਤੋ ਮੈਂ ਇਹਦੀ ਜ਼ਿੰਮੇਵਾਰ ਟੋਟਲ ਅਤੇ ਟੋਟਲ ਇੱਥੇ ਦੀ ਐਮਐਲਏ ਨੀਨਾ ਮਿੱਤਲ ਨੂੰ ਮੈਂ ਠਾਰਾ ਨਾ ਜਿਹੜੀ ਕਦੇ ਕਿਹਾ ਕਰਦੀ ਸੀ ਕਿ ਔਰੇ ਤਾਂ ਜੀ ਐਮਐਲਏ ਤੋਂ ਬਿਨਾ ਚੱਪਲ ਨਹੀਂ ਚੋਰੀ ਹੋ ਸਕਦੀ ਹੁਣ ਤਾਂ ਜਿੰਨੇ ਲਟੇਰੇ ਹੈਗੇ ਉਹ ਲੁੱਟ ਕੇ ਸਾਰੇ ਨੀਨਾ ਮਿੱਤਲ ਦੇ ਘਰ ਕ ਨਹੀਂ ਜਾਂਦੇ ਹੈਗੇ ਇਹ ਤੋਂ ਅੰਦਾਜ਼ਾ ਲਾ ਲਓ ਤੁਸੀਂ ਦੇ ਕੌਣ ਜ਼ਿੰਮੇਵਾਰ ਹੈਗੇ ਇੱਥੇ